ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਨਾਮ ਸੁਖਦੇਵ ਸਿੰਘ ਜੀ, ਪਿੰਡ ਚੈਲਾ।
ਤੇ ਜਿਹੜੀ ਇਹ ਨਾਲ ਲਗਾ ਅੱਗ ਲੱਗੀ ਹੈ, ਤੁਹਾਡੇ ਖੇਤਰ ਲੱਗੀ ਹੈ?
ਹਾਂਜੀ ਹਾਂਜੀ, ਸਾਡੇ ਖੇਤਰ ਲੱਗੀ ਹੈ ਜੀ, ਆਪਣੇ ਉਹ ਫੈਕਟਰੀ ਦੇ ਕੋਲੋਂ ਲੱਗੀ ਹੈ ਜੀ, ਫੈਕਟਰੀ ਦੇ ਮੁੱਢੋਂ। ਉਹਨਾਂ ਦੇ ਵਰਕਰ ਸਾਰੇ ਹੀ ਬੁਝਾ ਰਹੇ ਸੀਗੇ ਜੀ, ਉੱਥੇ ਕੋਈ ਭਈਏ ਨੇ ਅੱਗ ਲਾਈ ਹੈ ਜੀ ਇਹਨਾਂ ਦੇ ਖੂੰਜੇ।
ਫੈਕਟਰੀ ਵਾਲਿਆਂ ਦਾ ਦੋਸ਼ ਹੈ। ਕਾਹਦੀ ਫੈਕਟਰੀ ਹੈ ਜੀ ਉਹ?
ਇਹ ਧਾਗੇ ਦੀ ਫੈਕਟਰੀ ਹੈ ਜੀ।
ਤੇ ਇਹ ਕਿੰਨੇ ਕਿੱਲੇ ਨੇ ਜੀ ਇਹ?
ਇਹ ਘੱਟੋ ਘੱਟ ਜੀ ਢ- ਦੋ ਢਾਈ ਕਿੱਲੇ ਤਾਂ ਕਣਕ ਦੇ ਮੱਚ ਗਈ ਜੀ, ਅੱਠ ਨੌ ਕਿੱਲੇ ਜੀ ਨਾੜ ਦੇ ਮੱਚ ਗਏ।
ਅੱਠ ਨੌ ਕਿੱਲੇ ਨਾਲ।
ਹਾਂਜੀ ਹਾਂ, ਇਹ ਤਾਂ ਜੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ, ਵਿਚਾਰੇ ਜਿਹਦੀ ਕਣਕ ਤੇ ਜਮੀ ਜਲ ਗਈ ਜੀ, ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ।
ਤੇ ਤੇ ਤੁਸੀਂ ਇਹਦੀ ਇਤਲਾਹ ਦੇਤੀ ਉੱਪਰ ਮ- ਮਹਿਕਮੇ ਨੂੰ?
ਹਾਂਜੀ, ਹੁਣ ਦਿੰਨੇ ਆ ਜੀ, ਦਵਾਂਗੇ ਤਲਾ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਮੇਰਾ ਜਗਜੀਤ ਸਿੰਘ ਭਰਸਲਾ ਜੀ।
ਤੇ ਅੱਗ ਲੱਗੀ ਹੈ ਜੀ ਅੱਜ, ਕੀ ਹੈ ਉਹਦਾ ਕਾਰਨ?
ਹਾਂਜੀ, ਇਹ ਅੱਗ ਜੀ ਫੈਕਟਰੀ ਦੇ ਵਿੱਚੋਂ ਆਈ ਆ, ਤਾਂ ਹੀ ਫੈਕਟਰੀ ਵਾਲਾ ਸਾਰਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਟਾਫ ਫੈਕਟਰੀ ਵਾਲਾ ਆਇਆ। ਉਦੋਂ ਉਹਨਾਂ ਨੇ ਸਾਰੇ ਫੋਨ ਕੀਤਾ ਆਪਣੇ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ ਦਸ ਵਜੇ। ਉਹ ਆਟੋ ਮੂਹਰੇ ਭਜਾਉਂਦੇ ਰਹੇ ਨੇ। ਬਾਅਦ ਚ ਅਸੀਂ ਫਿਰ ਤਾਂ ਅਸੀਂ ਬਹੁਤ ਕਿਤੇ ਜਿਹੜੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੋਂ ਸਪਾਰਕ ਹੋਏ, ਨਹੀਂ ਤਾਂ ਬਾਕੀ ਲਾਈਟ ਹੈ ਹੀ ਨਹੀਂ ਕੋਈ। ਚੌਵੀ ਘੰਟੇ ਲਾਈਟ ਬੰਦ ਆ, ਦੂਜੀ ਨਾ ਕੋਈ ਲਾਈਟ, ਨਾ ਕੋਈ ਹੋਰ ਕੋਈ ਲਾਈਟ ਉੱਪਰ ਚੱਲਦੀ ਹੈ। ਇਹ ਮੇਨ ਫਿਰ ਕਹਿ ਫੈਕਟਰੀ ਦਾ ਫੈਕਟਰੀ ਤੋਂ ਸਪਾਰਕ ਹੋ ਗਿਆ ਕੋਈ ਨਾ ਕੋਈ ਚੀਜ਼।
ਇਹ ਕਿੰਨੇ ਕਿੱਲੇ ਨੁਕਸਾਨੇ ਗਏ ਨੇ ਇੱਥੇ?
ਇੱਥੇ ਦੋ ਕਿੱਲੇ ਕਣਕ ਦੀ, ਬਾਕੀ ਸਤਾਰਾਂ ਕਿੱਲੇ ਲਾਣ ਚੱਲ ਗਿਆ।
ਅੱਛਾ ਜੀ, ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਮੰਗਿਆ ਵੀ ਉਹਦਾ ਜਿਹਦੀ ਕਣਕ ਲਈ ਉਹਨੂੰ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜਿਹਦੀ ਵਿਚਾਰੀ ਦੀ ਆ ਲਾਣ ਜਾ ਕੇ ਉਹਨੂੰ ਵੀ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਫੈਕਟਰੀ ਦੇ ਨਾਲ ਚਾਹੀਦਾ। ਇਹ ਫੈਕਟਰੀ ਅਨਫੜ, ਇਹ ਫੈਕਟਰੀ ਧਾਗਾ ਫੈਕਟਰੀ ਹੈ ਜੀ।
ਇਹ ਫੈਕਟਰੀ ਕਾਹਦੀ ਹੈ?
ਹਾਂਜੀ ਹਾਂਜੀ।
ਦੀਪ ਸਿੰਘ, ਪਿੰਡ ਵਾਲਿਓ ਜੀ।
ਤੇ ਅੱਗ ਲੱਗੀ ਆ, ਤੁਹਾਡਾ ਕੀ ਸੀ ਇਹ?
ਹਾਂਜੀ ਹਾਂਜੀ, ਕਣਕ ਖੜੀ ਦੀ।
ਕਿੰਨੇ ਕਿੱਲੇ ਜੀ?
ਪੌਣੇ ਦੋ ਕਿੱਲੇ ਨੇ ਜੀ ਇਹ।
ਤੇ ਸਾਰੀ ਫੋਕੀ?
ਹਾਂਜੀ ਹਾਂਜੀ, ਸਾਰੀ ਹੋ ਗਈ।
ਨਾੜ ਜਿਹੜੀ ਖੜੀ ਸੀ ਇਹ ਕਿਹੜੀ ਸੀ?
ਇਹ ਨਾੜ ਨਾਲ ਦੇ ਗਵਾਂਢੀ ਇਹਦੀ, ਪਾਲ ਮਾਜਰੇ ਦਾ ਹੀ ਮੁੰਡਾ ਜੀ।
ਦੋ ਕਿੱਲੇ ਕਿਵੇਂ ਪਤਾ ਲੱਗਾ ਤੁਹਾਨੂੰ?
ਆਂਦਾ ਇਹਨਾਂ ਮੁੰਡੇ ਨੇ ਫੋਨ ਕਰਿਆ ਜੀ, ਕਹਿੰਦਾ ਵੀ ਅੱਗ ਲੱਗ ਗਈ ਕਣਕ ਨੂੰ ਜੀ।
ਗੱਡੀਆਂ ਲੱਗੀਆਂ ਹੋਈਆਂ ਬੁਝਾਉਣ। ਤੁਹਾਡੇ ਦੋ ਹੀ ਕਿੱਲੇ ਦੀ, ਹੋਰ ਵੀ ਹੈਗੀ ਆ
ਹਾਂਜੀ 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 ਹਾਂਜੀ, ਤਾਂ ਇਹੀ ਨੇ ਦੋ ਜੀ।
ਸਾਰੀ?